ਹਰ ਜਗ੍ਹਾ ਇੱਕ ਸਾਂਝੀ ਕਰਦੇ ਹੁੰਦੇ ਹਾਂ ਗੱਲ। ਸਾਡੇ ਉੱਥੇ ਗੁਰਮੁਖ ਪਿਆਰੇ ਸੀਗੇ ਇੱਕ ਟੋਰਾਂਟੋ ਦੇ ਵਿੱਚ, ਤੇ ਹੁਣ ਇਸ ਟਾਈਮ ਤਾਂ ਉਹ ਚੜ੍ਹਾਈ ਕਰ ਗਏ। ਕਹਿੰਦੇ ਜਦੋਂ ਸਿੱਖੀ ਦੇ ਵਿੱਚ ਨਹੀਂ ਸੀ ਆਏ ਅਜੇ, ਅਜੇ ਕੇਸ ਨਹੀਂ ਸੀ ਰੱਖੇ, ਕੇਸ ਕੱਟੇ ਹੋਏ ਸੀ, ਮੋਨੇ ਸੀ, ਪਰ ਪਿਆਰ ਸੀਗਾ ਗੁਰੂ ਸਾਹਿਬ ਦੇ ਲਈ ਮਨ ਦੇ ਵਿੱਚ। ਇੱਕ ਵਾਰ ਕਹਿੰਦੇ ਦਰਬਾਰ ਸਾਹਿਬ ਮੱਥਾ ਟੇਕਣ ਗਏ। ਜਦੋਂ ਮੱਥਾ ਟੇਕਿਆ, ਮਨ ਦੇ ਵਿੱਚ ਅਕਾਲ ਪੁਰਖ ਵੱਲੋਂ ਫੁਰਨਾ ਆਇਆ ਕਿ ਜੇ ਤੂੰ ਹੁਣ ਮੱਥਾ ਟੇਕ ਰਿਹਾ, ਪਰ ਮੱਥਾ ਟੇਕ ਕੇ ਤੂੰ ਜੇ ਮੁੜ ਕੇ ਗੁਰੂ ਸਾਹਿਬ ਜੀ ਦੇ ਬਚਨ ਨਹੀਂ ਮੰਨੇ, ਫਿਰ ਤਾਂ ਤੂੰ ਮੱਥਾ ਟੇਕਿਆ ਵਾਪਸ ਲੈ ਲਿਆ, ਫਿਰ ਤਾਂ ਮੱਥਾ ਟੇਕਿਆ ਹੀ ਨਹੀਂ, ਝੂਠ ਬੋਲਤਾ ਫਿਰ ਤਾਂ ਮੱਥਾ ਟੇਕ ਕੇ। ਉਹਨਾਂ ਨੇ ਉਸੇ ਟਾਈਮ ਐਸੀ ਕਿਰਪਾ ਹੋਈ ਉਹਨਾਂ ਤੇ, ਉਸੇ ਟਾਈਮ ਮਨ 'ਚ ਦ੍ਰਿੜ ਕਰ ਲਿਆ ਕਿ ਹੁਣ ਮੈਂ ਗੁਰੂ ਸਾਹਿਬ ਜੀ ਦੇ ਜਿਹੜੇ ਜਿਹੜੇ ਹੁਕਮ ਪਤਾ ਲੱਗਣਗੇ ਉਹ ਸਾਰੇ ਹੁਕਮ ਕਮਾਊਂਗਾ। ਫਿਰ ਐਸੀ ਕਿਰਪਾ ਹੋਈ, ਕੀਤਾ ਵੀ ਉਹਨਾਂ ਨੇ ਉਸੇ ਤਰ੍ਹਾਂ, ਕੇਸ ਰੱਖ ਲਏ, ਸਿੱਖੀ ਦੇ ਵਿੱਚ ਆਏ, ਰਹਿਤਾਂ ਬਹਿਤਾਂ ਦੇ ਵਿੱਚ ਪਰਪੱਕ ਹੋਏ, ਗੁਰਸਿੱਖਾਂ ਦੀ ਸੰਗਤ ਕੀਤੀ, ਨਾਮ ਦੀਆਂ ਕਮਾਈਆਂ, ਘਾਲ ਕਮਾਈਆਂ ਕੀਤੀਆਂ, ਜੀਵਨ ਸਫਲਾ ਕੀਤਾ। ਸੋ ਸਾਨੂੰ ਹੁਣ ਇਹ ਚਾਹੀਦਾ ਵੀ ਅਸੀਂ, ਸਾਡੇ 'ਚ ਭਾਵਨਾ ਹੈ, ਅਸੀਂ ਹਰ ਪਾਸੇ ਦੇਖਦੇ ਹਾਂ, ShriDarbarSahib ਜਾਂਦੇ ਹਾਂ, ਹੁਣ ਅਨੰਦਪੁਰ ਸਾਹਿਬ ਵੀ ਜਾ ਕੇ ਹੁਣ ਦੇਖੀਏ ਬਹੁਤ ਸੰਗਤ ਜਾਂਦੀ ਆ, ਸਾਡੇ 'ਚ ਪਿਆਰ ਹੈ ਸੱਚੇ ਪਾਤਸ਼ਾਹ ਲਈ, ਪਰ ਅਸੀਂ ਆਪਣਾ ਜੀਵਨ ਨਹੀਂ ਬਦਲਣਾ ਚਾਹੁੰਦੇ। ਇੱਥੇ ਅਸੀਂ ਫਿਰ ਮਾਰ ਖਾ ਜਾਂਦੇ ਹਾਂ, ਫਿਰ ਅਸੀਂ ਫੇਲ ਹੋ ਜਾਂਦੇ ਹਾਂ। ਕਿਉਂ? ਗੁਰੂ ਸਾਹਿਬ ਕਹਿੰਦੇ ਆ, ਸ੍ਰੀ ਰਾਮ ਨਾਮਾ ਉਚਰ ਮਨਾ, ਆਗੈ ਜਮਦਲ ਬਿਖਮ ਘਨਾ। ਜੇ ਰਾਮ ਨਾਮਾ ਉਚਰ ਮਨਾ ਨਹੀਂ ਹੋਊ, ਫਿਰ ਆਗੈ ਜਮਦਲ ਬਿਖਮ ਘਨਾ ਹੋਊ। ਸਾਡਾ ਭਲਾ ਤਾਂ ਇਸੇ ਵਿੱਚ ਹੈ। ਗੁਰੂ ਸਾਹਿਬ ਜੀ ਨੇ ਜਿੰਨੇ ਹੁਕਮ ਦਿੱਤੇ ਆ ਗੁਰਬਾਣੀ ਦੇ ਵਿੱਚ, ਉਹ ਸਾਰੇ ਸਾਡੇ ਭਲੇ ਖਾਤਰ ਦਿੱਤੇ ਆ। ਜੇ ਅਸੀਂ ਹੁਕਮ ਕਮਾਵਾਂਗੇ ਤਾਂ ਸਾਡਾ ਜਨਮ ਸਫਲਾ ਹੋਊ। ਜਿਵੇਂ ਭਾਈ ਸਾਹਿਬ ਜੀ ਨੇ ਬੜੀ ਸੋਹਣੀ ਐਗਜ਼ਾਮਪਲ ਦੇ ਕੇ ਦੱਸਿਆ ਕਿ ਹਾਂਜੀ ਇਹ ਠੀਕ ਹੈ ਕਿ ਅਕਾਲ ਪੁਰਖ ਸਾਰੀ ਸ੍ਰਿਸ਼ਟੀ ਦੀ ਪ੍ਰਤੀਪਾਲਣਾ ਕਰਦਾ, ਕਿਸੇ ਜੀਵ ਨੂੰ ਉਹ ਭੁੱਖਾ ਨਹੀਂ ਰੱਖਦਾ। ਬਾਣੀ 'ਚ ਲਿਖਿਆ ਕਿ ਪੱਥਰ ਦੇ ਵਿੱਚ ਜਿਹੜਾ ਕੀੜਾ ਰਹਿੰਦਾ ਉਹਨੂੰ ਵੀ ਰਿਜ਼ਕ ਦਿੰਦਾ ਉਹ, ਸਾਰੀ ਸ੍ਰਿਸ਼ਟੀ ਦੀ ਪ੍ਰਤੀਪਾਲਣਾ ਕਰਦਾ, ਪਰ ਉਹ ਕਿਸੇ ਕਿਸੇ ਤੇ ਆਪਦੀ ਕਿਰਪਾ ਵੀ ਕਰਦਾ, ਕੁਝ ਖਾਸ ਕਿਰਪਾ ਵੀ ਕਰਦਾ, ਖਾਸ ਦ੍ਰਿਸ਼ਟੀ ਵੀ ਕਰਦਾ, ਪੱਖਪਾਤ ਕਰਦਾ ਉਹ ਅਕਾਲ ਪੁਰਖ। ਉਹਦੀ ਕਿਰਪਾ ਉਹਦੇ ਤੇ ਹੁੰਦੀ ਆ ਜੋ ਸਤਿਗੁਰੂ ਜੀ ਦੀ ਨਜ਼ਰ ਦੇ ਹੇਠ ਹੁੰਦਾ, ਸਤਿਗੁਰੂ ਜੀ ਦੇ ਹੁਕਮ ਮੰਨਦਾ। ਜੋ ਇਹ ਸਾਈਕਲ ਇਸ ਤਰ੍ਹਾਂ ਗੁਰੂ ਸਾਹਿਬ ਜੀ ਨੇ ਬਣਾਇਆ, ਜਿਹਤੇ ਸਤਿਗੁਰੂ ਅਕਾਲ ਪੁਰਖ ਦੀ ਨਜ਼ਰ ਹੁੰਦੀ ਆ, ਉਹਨੂੰ ਉਹ ਸਤਿਗੁਰੂ ਜੀ ਦੇ ਹਵਾਲੇ ਕਰ ਦਿੰਦੇ ਆ, ਸਤਿਗੁਰੂ ਜੀ ਦੀ ਸ਼ਰਨ ਵਿੱਚ ਭੇਜ ਦਿੰਦੇ ਆ। ਜਿਹੜਾ ਸਤਿਗੁਰੂ ਜੀ ਦੀ ਸ਼ਰਨ ਵਿੱਚ ਆਉਂਦਾ, ਸਤਿਗੁਰੂ ਜੀ ਦੇ ਹੁਕਮ ਮੰਨਦਾ, ਬੀਸ ਬਿਸਵੇ ਗੁਰ ਕਾ ਮਨ ਮਾਨੈ, ਜਦੋਂ ਬੀਸ ਬਿਸਵੇ ਗੁਰੂ ਦਾ ਮਨ ਮੰਨਦਾ ਕਿਸੇ ਸੇਵਕ ਤੇ, ਸੋ ਸੇਵਕ ਪਰਮੇਸ਼ਰ ਕੀ ਗਤ ਜਾਣੈ, ਉਹਨੂੰ ਉਹ ਅਕਾਲ ਪੁਰਖ ਨਾਲ ਮਿਲਾ ਲੈਂਦੇ। ਇਹ ਐਸਾ ਖੇਡ ਬਣਾਇਆ ਹੋਇਆ ਸਤਿਗੁਰੂ ਜੀ ਨੇ।
ਪਰ ਅਕਾਲ ਪੁਰਖ ਦੀ ਖੁਸ਼ੀ ਉਹਦੇ ਤੇ ਹੋਊ ਜੋ ਸਤਿਗੁਰੂ ਜੀ ਦੀ ਆਗਿਆ ਸੱਤ ਸੱਤ ਕਰਕੇ ਮੰਨੂ, ਉਹਦੀ ਜਿਹੜੀ ਘਾਲ ਕਮਾਈ ਆ ਸਾਰੀ ਤਾਂ ਅਕਾਲ ਪੁਰਖ ਜੀ ਥਾਂ ਪਾਉਂਦੇ ਆ। ਇਸ ਕਰਕੇ ਅਸੀਂ ਆਪਣਾ ਜੀਵਨ ਗੁਰੂ ਜੀ ਦੇ ਹੁਕਮਾਂ ਅਨੁਸਾਰ ਢਾਲਣ ਦੀ ਕੋਸ਼ਿਸ਼ ਕਰੀਏ, ਕਿਤੇ ਇਹੀ ਨਾ ਹੋਵੇ ਕਿ ਆਪਾਂ ਜਿਹੜਾ ਪਿਆਰ ਆ ਉਹ ਮਨ ਦੇ ਵਿੱਚ ਹੀ ਰਹਿ ਜਾਵੇ, ਐਕਸ਼ਨ ਦੇ ਰੂਪ ਵਿੱਚ ਨਾ ਬਾਹਰ ਆਵੇ, ਕਿਉਂਕਿ ਜਿਹੜਾ ਪ੍ਰੇਮ ਆ ਉਹਦਾ ਤਕਾਜ਼ਾ ਤਾਂ ਇਹੀ ਆ ਕਿ ਪਿਆਰੇ ਦੇ ਹੁਕਮ ਵਿੱਚ ਰਿਹਾ ਜਾਵੇ। ਪਿਆਰ ਦਾ ਤਕਾਜ਼ਾ ਇਹੀ ਆ। ਇਸ ਕਰਕੇ ਪਿਆਰ ਐਕਸ਼ਨ ਦੇ ਰੂਪ ਦੇ ਵਿੱਚ ਵੀ ਆਵੇ, ਜੋ ਗੁਰੂ ਜੀ ਦੇ ਹੁਕਮ ਨੇ। ਗੁਰੂ ਜੀ ਕਹਿੰਦੇ ਆ ਕੇਸ ਰੱਖੋ ਭਾਈ, ਪਹਿਲੀ ਸੁੰਨਤ ਮੋਏ ਹੈ ਸਿਰ ਪਰ ਰੱਖੈ ਕੋਏ। ਇਹ ਮੱਕੇ ਮਦੀਨੇ ਦੀ ਗੋਸ਼ਟ ਮਿਲਦੀ ਆ, ਜਿਹਦੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਉੱਥੋਂ ਦੇ ਪੀਰਾਂ ਫਕੀਰਾਂ ਨੂੰ ਗੁਰਸਿੱਖੀ ਦੀ ਸੁੰਨਤ ਦੱਸਦੇ ਆ ਕੀ ਆ ਗੁਰਸਿੱਖੀ ਦੀ ਜੋ ਰਹਿਤ ਆ ਪਹਿਲੀ। ਗੁਰੂ ਸਾਹਿਬ ਕਹਿੰਦੇ ਨੇ ਕੇਸ ਰੱਖਣੇ ਆ, ਸਿਰ ਪਰ ਰੱਖੈ ਕੋਏ। ਪਹਿਲੀ ਸੁੰਨਤ ਮੋਏ ਹੈ, ਮੋਏ ਦਾ ਭਾਵ ਕੇਸ ਹੁੰਦਾ। ਪਹਿਲੇ ਪਾਤਸ਼ਾਹ ਦਾ ਹੁਕਮ ਕੇਸ ਰੱਖਣੇ ਆ, ਪਰ ਇਸ ਪਰਾਈ ਇਸਤਰੀ ਨਾਲ ਸੰਗ ਨਹੀਂ ਕਰਨਾ, ਹੱਕ ਹਲਾਲ ਦੀ ਕਮਾਈ ਕਰਨੀ ਆ, ਧੋਖਾ ਧੜੀ ਨਹੀਂ ਕਰਨੀ, ਕਿਸੇ ਦਾ ਦਿਲ ਨਹੀਂ ਦੁਖਾਉਣਾ, ਪਾਪ ਨਹੀਂ ਕਰਨੇ, ਚੰਗੇ ਕੰਮ ਕਰਨੇ ਆ। ਇਹ ਸਾਰੇ ਹੁਕਮ ਨੇ। ਇਹ ਹੁਕਮ ਕਮਾਉਂਦੇ ਹੋਏ ਫੇਰ ਆਪਾਂ ਨਾਮ ਬਾਣੀ ਦੀ ਘਾਲ ਕਮਾਈ ਕਰਾਂਗੇ, ਫੇਰ ਉਹ ਗੁਰੂ ਕਰਤਾਰ ਥਾਂ ਪਾਉਂਦਾ। ਕਿਉਂਕਿ ਆਮ ਕਰਕੇ ਦੇਖੀਦਾ ਹਰ ਪਾਸੇ ਸੰਗਤਾਂ ਦੇ ਵਿੱਚ ਪਿਆਰ ਬਹੁਤ ਹੁੰਦਾ, ਪਿਆਰ ਦੇ ਵਿੱਚ ਗੁਰਦੁਆਰਾ ਸਾਹਿਬ ਵੀ ਜਾਂਦੇ ਆ, ਗੁਰਬਾਣੀ ਦਾ ਪਾਠ ਵੀ ਕਰਦੇ ਆ, ਪਰ ਫਿਰ ਵੀ ਜੋ ਜੀਵਨ 'ਚ ਬਦਲਾਵ ਆਉਣਾ ਚਾਹੀਦਾ ਸੀ ਉਹ ਨਹੀਂ ਆਉਂਦਾ। ਉਹਦਾ ਕਾਰਨ ਇਹ ਆ ਕਿ ਸਾਰੇ ਹੁਕਮ ਨਹੀਂ ਮੰਨਦੇ ਆਪਾਂ। ਜਿੰਨਾ ਜਿੰਨਾ ਗੁਰਬਾਣੀ ਦਾ ਮਹਾਤਮ ਗੁਰੂ ਸਾਹਿਬ ਜੀ ਨੇ ਗੁਰਬਾਣੀ ਵਿੱਚ ਹੀ ਦੱਸਿਆ, ਓਨਾ ਸਾਨੂੰ ਪ੍ਰਾਪਤ ਨਹੀਂ ਹੋ ਰਿਹਾ। ਪ੍ਰਾਪਤ ਕਿਉਂ ਨਹੀਂ ਹੋ ਰਿਹਾ? ਕਿਉਂਕਿ ਅਸੀਂ ਸਤਿਗੁਰੂ ਜੀ ਦੀ ਆਗਿਆ ਜਿਹੜੀ ਉਹ ਸੱਤ ਸੱਤ ਕਰਕੇ ਨਹੀਂ ਮੰਨ ਰਹੇ। ਗੁਰੂ ਸਾਹਿਬ ਜੀ ਦਾ ਬਚਨ ਆ, ਸੇਵਕ ਸਿੱਖ ਪੂਜਣ ਸਭ ਆਵੇਂ, ਸਭ ਗਾਵਹਿ ਹਰ ਹਰ ਊਤਮ ਬਾਣੀ। ਗਾਵਿਆ ਸੁਣਿਆ ਤਿਨ ਕਾ ਹਰ ਥਾਇ ਪਾਵੈ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਹਰ ਪਾਸੇ ਬੇਨਤੀ ਕਰਦੇ ਹੁੰਦੇ ਆ, ਇਹ ਬਚਨ ਬਹੁਤ ਅਨਮੋਲ ਆ, ਇਹਨੂੰ ਸਮਝਣਾ ਸਾਡੇ ਲਈ ਬਹੁਤ ਜ਼ਿਆਦਾ ਜ਼ਰੂਰੀ ਆ। ਕਿਉਂ ਜ਼ਰੂਰੀ ਆ? ਕਿਉਂਕਿ ਘਾਲ ਕਮਾਈ ਆਪਾਂ ਕਰਦੇ ਆ, ਕੁਛ ਕਿਸੇ ਨਾ ਕਿਸੇ ਤਰੀਕੇ ਨਾਲ ਪਾਠ ਕਰਦੇ ਆ, ਸੇਵਾ ਕਰਦੇ ਆ, ਪਰ ਸਾਨੂੰ ਫਾਇਦਾ ਉਹਦਾ ਤਾਂ ਹੋਣਾ ਜੇ ਸਾਡੀ ਉਹ ਥਾਂ ਪਾਉਣਗੇ ਸੱਚੇ ਪਾਤਸ਼ਾਹ। ਇੱਥੇ ਥਾਂ ਪਾਉਣ ਦਾ ਗੁਰੂ ਸਾਹਿਬ ਨੇ ਨੁਕਤਾ ਦੱਸਿਆ ਇੱਕ, ਕਿਵੇਂ ਥਾਂ ਪਵਾਉਣੀ ਆ। ਕਹਿੰਦੇ ਸੇਵਕ ਸਿੱਖ ਪੂਜਣ ਸਭ ਆਵੇਂ, ਸੇਵਕ ਸਿੱਖ ਆ ਰਹੇ ਨੇ, ਗੁਰੂ ਸਾਹਿਬ ਜੀ ਨੂੰ ਮੱਥਾ ਟੇਕ ਰਹੇ ਨੇ। ਸਭ ਗਾਵੇਂ ਹਰ ਹਰ ਊਤਮ ਬਾਣੀ, ਉਹ ਕੱਲਾ ਆ ਨਹੀਂ ਰਹੇ, ਆ ਕੇ ਊਤਮ ਬਾਣੀ ਗੁਰਬਾਣੀ ਵੀ ਗਾ ਰਹੇ ਨੇ, ਹਰ ਹਰ ਨਾਮ ਵੀ ਜਪ ਰਹੇ ਨੇ। ਸੋ ਜਿਹੜਾ ਮੁੱਖ ਕੰਮ ਆ ਇੱਕ ਗੁਰਮਤਿ ਦਾ ਮੁੱਖ ਕਰਮ ਕਿਹੜਾ ਜੀ? ਸਿਫਤ ਸਲਾਹ ਕਰਨ ਦਾ ਕਰਮ। ਉਹ ਕਰਮ ਉਹ ਸੇਵਕ ਸਿੱਖ ਆ ਕੇ ਪੂਰਾ ਕਰ ਰਹੇ ਨੇ, ਗੁਰਬਾਣੀ ਦਾ ਪਾਠ, ਕੀਰਤਨ, ਨਾਮ, ਇਹ ਕੰਮ ਕਰ ਰਹੇ ਨੇ। ਫਿਰ ਅੱਗੇ ਗੁਰੂ ਸਾਹਿਬ ਦੱਸਦੇ ਨੇ ਥਾਂ ਥਾਂ ਕਿਹਦੇ ਪਾਉਂਦਾ ਅਕਾਲ ਪੁਰਖ।
ਥਾਂ ਉਹਨਾਂ ਦਾ ਪਾਉਂਦਾ, ਗਾਵਿਆ ਸੁਣਿਆ ਤਿਨ ਕਾ ਹਰ ਥਾਇ ਪਾਵੈ। ਕਿਹਨਾਂ ਦਾ ਥਾਇ ਪਾਉਂਦਾ ਜੀ? ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਇਹ ਤੇ ਗੌਰ ਕਰਨਾ, ਆਪਾਂ ਪਾਠ ਕਰ ਲਿਆ, ਨਾਮ ਜਪ ਲਿਆ, ਸੇਵਾ ਕਰ ਲਈ, ਪਰ ਥਾਂ ਕਿਹਦੇ ਪਾਉਣੀ ਆ? ਜਿਹਨੇ ਸਤਿਗੁਰੂ ਜੀ ਦੀ ਹੋਰ ਆਗਿਆ ਵਾ, ਇਹ ਤੋਂ ਬਿਨਾਂ ਕੋਈ ਹੋਰ ਆਗਿਆ ਵੀ ਹੈ, ਕੱਲੀ ਨਾਮ ਬਾਣੀ ਤੋਂ ਬਿਨਾਂ ਹੋਰ ਆਗਿਆ ਵੀ ਹੈ, ਜਿਨ੍ਹਾਂ ਨੇ ਉਹ ਸਾਰੀ ਆਗਿਆ ਸਤ ਸਤ ਕਰ ਮਾਨੀ, ਉਹਨਾਂ ਦਾ ਥਾਂ ਪੈਣਾ। ਜਿਵੇਂ ਆਪਾਂ ਕਹਿੰਦੇ ਵੀ 10 ਸਾਲ ਹੋ ਗਏ ਪਾਠ ਕਰ ਰਹੇ ਹਾਂ ਪਰ ਅੰਦਰ ਟਿਕਾਓ ਨਹੀਂ ਆ ਰਿਹਾ, ਉਹਦੇ ਪਿੱਛੇ ਕਾਰਨ ਇਹੀ ਹੁੰਦਾ, ਸਾਰੇ ਹੁਕਮ ਨਹੀਂ ਆਪਾਂ ਮੰਨ ਰਹੇ ਗੁਰੂ ਸਾਹਿਬ ਜੀ ਦੇ। ਆਪਣਾ ਜੋ ਜੀਵਨ ਆ ਤਨ ਮਨ ਕਰਕੇ ਆਪਾਂ ਅਰਪਣ ਹੀ ਨਹੀਂ ਕੀਤਾ, ਇਸ ਕਰਕੇ ਅਸੀਂ ਦੁੱਖ ਪਾਉਂਦੇ ਆ। ਇਸੇ ਕਰਕੇ ਸਾਡੀ ਜੋ ਘਾਲ ਕਮਾਈ ਆ ਉਹ ਥਾਂ ਹੀ ਨਹੀਂ ਪੈਂਦੀ। ਇਸ ਕਰਕੇ ਆਪਾਂ ਹੁਣ ਇੱਥੇ ਆਏ ਆ, ਆਪਾਂ ਮਨ ਬਚ ਕਰਮ ਕਰਕੇ ਦ੍ਰਿੜ ਹੋ ਕੇ ਜਾਈਏ ਕਿ ਗੁਰੂ ਸਾਹਿਬ ਜੀ ਦੇ ਹੁਕਮ ਪਹਿਲਾਂ ਪਤਾ ਕਰੀਏ। ਜਿਵੇਂ ਜਿਵੇਂ ਹੁਕਮ ਪਤਾ ਲੱਗਦੇ ਆ, ਉਹ ਆਪਾਂ ਲਾਈਫ ਦੇ ਵਿੱਚ ਇੱਕ ਆਪਣੇ ਵੱਲੋਂ ਤਾਂ ਪਹਿਲਾਂ ਸੰਕਲਪ ਕਰ ਲਈਏ ਕਿ ਪੂਰਾ ਕਿ ਅਸੀਂ ਜ਼ਿੰਦਗੀ ਗੁਰੂ ਸਾਹਿਬ ਜੀ ਦੇ ਹੁਕਮਾਂ ਅਨੁਸਾਰ ਹੀ ਜਿਉਣੀ ਆ। ਉਹ ਤੋਂ ਬਾਅਦ ਦੇ ਵਿੱਚ ਫਿਰ ਜੇ, ਕਿਉਂਕਿ ਸਿੱਖ ਨੇ ਤਾਂ ਜੀ ਸੰਕਲਪ ਕਰਨਾ ਹੁੰਦਾ, ਸਾਡੇ ਕੋਲ ਇਹ ਜ਼ੋਰ ਨਹੀਂ ਹੈ, ਅਸਾਂ ਜ਼ੋਰ ਨਹੀਂ ਜੇ ਕਿਛ ਕਰ ਹਮ ਸਕੈ, ਸਾਡੇ ਕੋਲ ਜ਼ੋਰ ਨਹੀਂ ਹੈ, ਅਸੀਂ ਤਾਂ ਸੰਕਲਪ ਕਰਨਾ। ਉਹ ਜਿਹੜਾ ਕੰਮ ਕਰਾਉਣਾ ਉਹ ਸੱਚੇ ਪਾਤਸ਼ਾਹ ਨੇ ਆਪ ਹੀ ਕਰਾਉਣਾ ਵਾ। ਸਿੱਖ ਸਿਰਫ ਸੰਕਲਪ ਕਰ ਸਕਦਾ, ਵਿਸ਼ ਕਰ ਸਕਦਾ, ਅਰਦਾਸ ਕਰ ਸਕਦਾ, ਪਰ ਜਦੋਂ ਅਸੀਂ ਸੰਕਲਪ ਕਰਦੇ ਹਾਂ ਸੱਚੇ ਮਨੋਂ, ਦਿਲ ਐਨ ਦ੍ਰਿੜ ਹੁੰਦੇ ਹਾਂ, ਸਤਿਗੁਰੂ ਜੀ ਫਿਰ ਸਾਡੀ ਲਾਜ ਰੱਖਦੇ ਆ, ਫਿਰ ਸਾਤੋਂ ਕੰਮ ਕਰਾ ਲੈਂਦੇ ਆ। ਸੋ ਆਪਾਂ ਸੰਕਲਪ ਕਰੀਏ, ਦ੍ਰਿੜ ਹੋਈਏ ਗੁਰੂ ਸਾਹਿਬ ਜੀ ਦੇ ਬਚਨ ਮੰਨਣ ਦੇ ਵਿੱਚ।